ਪੰਜਾਬ ਦਾ ਕਰਜ਼ਾ ਉਤਰ ਜਾਵੇ।
ਕਿੱਦਾਂ?
ਜਿੰਨੇ ਅਫਸਰ ਹੈ, ਜਿਨ੍ਹਾਂ ਇਹ ਬਣਾਈਆਂ ਹੋਈਆਂ ਚੀਜ਼ਾਂ, ਸਭ ਜਿੰਨੀਆਂ ਹੈਗੇ, ਜੇ ਇਹਨਾਂ ਦੀ ਪ੍ਰਾਪਰਟੀ ਦੇਖ ਕੇ ਹਿਸਾਬ ਲਾ ਕੇ ਵੀ ਇੰਨੀ ਕੁ ਥੋੜ੍ਹੀ ਹੋ ਸਕਦੀ ਹੈ।
ਹਾਂ। ਹੂੰ। ਹੂੰ। ਹੂੰ।
ਇਹਨਾਂ ਸੀਬੀਆਈ ਵਾਲਿਆਂ ਨੂੰ ਪਤਾ ਹੈ ਵੀ ਜੇ ਕਰਜ਼ਾ ਪੰਜਾਬ ਦਾ ਕਰਜ਼ਾ ਉਤਰ ਸਕਦਾ ਹੁਣ ਵੀ।
ਹੂੰ। ਇਹਨਾਂ ਦੇ ਪੈਸੇ ਨਾਲੇ?
ਹਾਂ, ਚਾਰ ਹਜ਼ਾਰ ਕਰੋੜ ਕਮੀ ਕਿੰਨੇ ਲੱਖ ਕਰੋੜ ਹੈ, ਚਾਰ ਚਾਰ ਲੱਖ ਹਜ਼ਾਰ ਕਰੋੜ ਹੈ ਕਹਿੰਦੀ ਹੁਣ ਕਰਜ਼ਾ।
ਅੱਛਾ।
ਹਾਂ, ਮੇਰਾ ਖਿਆਲ ਕਹਿੰਦਾ ਵੀ ਇੰਨਾ ਕੁ ਹੈ ਵੀ ਇਹ ਕਰਜ਼ਾ ਉਤਰ ਸਕਦਾ ਜੇ ਇਹਨਾਂ ਦੀ ਪ੍ਰਾਪਰਟੀਆਂ ਚੈੱਕ ਕਰੇ।
ਹਾਂ। ਖਾ ਗਏ ਇਹ, ਹੈ ਨਾ?
ਇਹ ਖਾ ਗਏ। ਇਹ ਕਹੇ ਤਹਿਸੀਲਦਾਰ ਤੇ ਪਟਵਾਰੀ ਤੇ ਲੈ ਕੇ ਇਹਨਾਂ ਦੀਆਂ ਪਾਰਟੀਆਂ ਉੱਪਰ ਤੱਕ ਚਲੇ ਜਾਓ, ਦਿੱਲੀ ਤੱਕ, ਸੈਂਟਰ ਤੱਕ, ਮੈਂ ਇਹਨਾਂ ਦੇ ਸਭ ਪੈਸੇ ਕਢਾ ਕੇ ਰੱਖ ਲਓ, ਸਾਰਾ ਕਰਜ਼ਾ ਉਤਰ ਜੂ।
ਹੂੰ। ਹੂੰ।
ਹਾਂ, ਭੁੱਲਰ ਵਰਗੇ ਤਾਂ ਕਈ ਹੈ।
ਹੈਂ?
ਆ ਭੁੱਲਰ ਵਰਗੇ ਤਾਂ ਗਿਣਤੀ ਹੋਣੀ ਹਜ਼ਾਰਾਂ ਮਾ ਹੋਊਗੇ। ਆਇਆ ਤਾਂ ਪ੍ਰਾਪਰਟੀ ਦੀਆਂ ਤੇ ਡੇਢ ਸੌ ਪ੍ਰਾਪਰਟੀ ਦੱਸਦੇ
ਹੂੰ।
ਦੁਬਈ ਵਿੱਚ, ਕਨੇ- ਕੈਨੇਡਾ ਮਾ, ਅਮਰੀਕਾ ਮਾ।
ਇਹ ਕਿਆ ਵਰਤਾਰਾ ਹੈ ਬਾਪੂ?
ਬਸ ਮੈਂ ਐਂ ਕਹਿੰਦਾ ਵੀ ਕਈ ਇਹਨਾਂ ਨੂੰ ਐਂ ਪਤਾ ਵੀ ਅਸੀਂ ਖਾਲੀ ਜਾਣਾ, ਖਾਲੀ ਜਾਣਾ ਹੈ।
ਹਾਂ।
ਐਂ ਹੱਥ ਕਰਕੇ।
ਹਾਂ।
ਐਂ।
ਹਾਂ।
ਫਿਰ ਇਹਨਾਂ ਨੂੰ ਐਂ ਨਹੀਂ ਪਤਾ ਵੀ ਅਸੀਂ ਕਿਉਂ ਇੰਨਾ ਬੇਈਮਾਨੀਆਂ, ਇੰਨਾ ਕਿਉਂ ਲੋਕਾਂ ਨੂੰ ਤੰਗ ਕਰਦੇ। ਇੱਕ ਦਿਹਾੜੀਦਾਰ ਤੇ ਪੈ ਜਿਹੜਾ ਚਾਰ ਪੰਜ ਸੌ ਰੁਪਈਆ ਦਿਹਾੜੀ ਦਾ ਕਮਾਉਂਦਾ, ਉਹ ਤੇ ਵੀ ਪੈਸੇ ਲੈ ਲੈਂਦੇ। ਬਸ ਤੁਸੀਂ ਦੱਸੋ ਆਦਮੀ ਕਿਆ, ਤੁਸੀਂ ਕਿਆ ਬੰਦੇ ਹੈ ਕਿਆ, ਕੋਈ ਮਾੜਾ ਮੋਟਾ ਆਪਣੀ ਦਾੜ੍ਹੀ ਕਿੰਨੀ, ਆਪਣੀ ਇੱਜ਼ਤ ਕਿੰਨੀ ਤਾਂ ਦੇਖੋ। ਇੰਨੇ ਇੰਨੀ ਨੇਰਗਰਦੀ ਆਈ, ਪੈਸਾ ਹੀ ਪੈਸਾ, ਪੈਸਾ ਹੀ ਪੈਸਾ, ਜਾਣਾ ਖਾਲੀ ਹੈ। ਫਿਰ ਇੱਕ ਹੋਰ ਦੇਖ ਲਈ,
ਹਾਂ।
ਜਿਹਨੇ ਨਹੀਂ ਪੈਸਾ ਖਾਧਾ, ਸੱਚੀ ਨੌਕਰੀ ਕਰੀ, ਉਹਦੀ ਔਲਾਦ ਤਰੱਕੀ ਕਰੂਗੀ।
ਹਾਂ। ਹਾਂ। ਉਹਦੀ ਔਲਾਦ ਤਰੱਕੀ ਕਰੂਗੀ।
ਹਾਂ ਹੈਂ, ਜਿਹਨੇ ਨਜਾਇਜ਼ ਪੈਸਾ ਖਾਧਾ, ਉਹਦੇ ਮੁੰਡੇ ਨਸ਼ਾ ਲੱਗੂਗੇ, ਉਹਨਾਂ ਨੂੰ ਪਤਾ ਵੀ ਸਾਡੇ ਬਾਪੂ ਨੇ ਢਾਂਗ ਲਾਈ ਵੀ ਨੋਟਾਂ ਦੀ।
<laughs>
ਜਿਹਨੂੰ ਪਤਾ ਹੈ, ਜਿਹੜਾ ਬਾਪ ਨਿਆਣਿਆਂ ਨੂੰ ਬਰਾਬਰ ਰੱਖੂਗਾ, ਉਹਦੀ ਔਲਾਦ ਠੀਕ ਰਹੂਗੀ। ਜੇ ਤੁਸੀਂ ਜਮ੍ਹਾਂ ਕਰਕੇ ਦੇਗੇ, ਤੁਹਾਡੀ ਔਲਾਦ ਵਿਛੜ ਜੂਗੀ।
ਹੂੰ। ਦੋ ਨੰਬਰ ਦੋ ਨੰਬਰ 'ਚ ਜਾਊ।
ਦੋ ਨੰਬਰ ਦੋ ਨੰਬਰ ਜਾਓ ਜਾਂ ਨਹਿਰ ਮਾ ਗਿਰੂਗੇ। ਆ ਦੇਖਿਆ ਨਹੀਂ ਮੁਸਤਫਾ ਦਾ ਕਿਆ ਹਾਲ?
ਹਾਂ।
ਮੁੰਡਾ ਨਸ਼ੇ ਕਰਦਾ ਤਾਂ ਮੈਂ ਤਾਂ।
ਤੁਸੀਂ ਸਾਰੀ ਖਬਰ ਰੱਖਦੇ ਐ?
ਹਾਂ, ਮੈਨੂੰ ਸਭ ਪਤਾ ਹੀ, ਮੈਂ ਅਖਬਾਰ ਪੜ੍ਹਦਾ।
ਬਾਪੂ, ਉਮਰ ਕਿੰਨੀ ਹੋ ਗਈ ਹੁਣ?
ਉਮਰ ਆ ਜਨਵਰੀ ਤੇ ਪਹਿਲੀ ਤੇ ਛਿਆਸੀ ਮੈਂ ਲੱਗ ਜਾਣਾ।
ਛਿਆਸੀ ਮਾ ਲੱਗ ਜਾਣਾ। ਅੱਛਾ, ਇਹ ਇਹਨਾਂ ਦੀ ਗੱਲ ਤੁਹਾਨੂੰ ਸਮਝ ਨਹੀਂ ਆਈ ਵੀ ਇਹ ਕਿਆ ਚੱਕਰ ਹੈ, ਵੀ ਕਾਹਤੇ ਨਹੀਂ ਇਹ ਭੁੱਖ ਰੱਜ ਕਾਹਤੇ ਨਹੀਂ ਹੁੰਦਾ ਇਹ?
ਭੁੱਖਿਆਂ ਭੁੱਖ ਨਾ ਉਤਰੀ, ਬੰਨਾ ਪੂਰਿਆ ਭਾਰ। ਇਹ ਚਾਹੇ ਪੰਜ ਬੰਨਾ ਦਾ ਮਤਲਬ ਪੰਜ ਬੰਨ ਲਵੇ।
ਅੱਛਾ।
ਇਹ ਨਹੀਂ ਰੱਜਦੇ, ਜਿਹਦੀ ਭੁੱਖ ਵੱਧ ਜਾਵੇ ਉਹ ਨਹੀਂ ਰੱਜੇ ਕਰਦਾ। ਇਹ ਤਾਂ ਸਾਰਾ ਪੰਜਾਬ ਦੇ ਦੇ ਇੱਕ ਨੂੰ ਫੇਰ ਵੀ ਨਹੀਂ ਰੱਜਦੇ।
ਅੱਛਾ।
ਭੁੱਖਿਆਂ ਭੁੱਖਾਂ ਨਾ ਉਤਰੀ ਬੰਨਾਂ ਪੂਰੀਆਂ ਭਾਰ, ਇਹ ਨਹੀਂ ਰੱਜਦੇ। ਜਿਹਨੂੰ ਭੁੱਖ ਵੱਜ ਹੈ, ਜਿਹਨੂੰ ਸਬਰ ਹੈ,
ਹਾਂ। ਹਾਂ।
ਉਹਨਾਂ ਆਪਣੇ ਚਾਰ ਸੌ ਰੁਪਈਏ ਪਰ ਗੁਜ਼ਾਰਾ ਕਰ ਲੈਣਾ ਦਿਹਾੜੀ ਪਰ।
ਗੱਲ ਪੱਕੀ ਹੈ।
ਹਾਂ, ਸਾਡਾ ਦਿਹਾੜੀਦਾਰ ਹੈ ਨਾ, ਮੁੱਲ ਲੈ ਕੇ ਕੋਠੀਆਂ ਪਾ ਲਈਆਂ ਜਗ੍ਹਾ, ਨਾਲ ਸੰਝਾਂ ਨੂੰ ਪ- ਪਾਈਆ ਪੀਂਦੇ ਵੀ ਪੰਜ ਸੌ ਰੁਪਈਆ ਦਿਹਾੜੀ ਹੁਣ।
ਪਰ ਬੇਈਮਾਨੀ ਨਹੀਂ ਕਰਦੇ।
ਬੇਈਮਾਨੀ ਬੇਈਮਾਨੀ ਦਿਹਾੜੀ ਮੈਂ ਕਿਆ ਕਰਨੀ, ਆਹੀ ਦਸ ਮਿੰਟ ਬੈਠ ਲੂ, ਹੋਰ ਕਿਆ ਕਰੂਗਾ।
ਨਹੀਂ, ਵਾਕਈ ਗੱਲ ਤਾਂ ਪੱਕੀ ਹੈ।
ਹਾਂ, ਨਜਾਇਜ਼ ਪੈਸਾ ਨਾ ਖਾਓ, ਮਾਰ ਦੂਗਾ, ਮਾਰ ਦੂਗਾ, ਔਲਾਦ ਨੂੰ ਮਾਰ ਦੂਗਾ।
ਬੇਇੱਜ਼ਤੀ ਵੱਖਰੀ ਹੋਊ।
ਬੇਇੱਜ਼ਤੀ ਵੱਖਰੀ ਆ, ਥੋੜੀ ਬੇਇੱਜ਼ਤੀ ਭੁੱਲਰ ਦੀ। ਐਡਾ ਖਾਨਦਾਨ ਘਰ, ਤੇਰਾ ਬਾਪ ਆਈ ਜੀ, ਡੀ ਆਈ ਜੀ।
ਹੂੰ।
ਹੈਂ, ਫਿਰ ਤੁਸੀਂ ਉਹਨੇ ਵੀ ਕਰਿਆ ਹੋ ਕੁਛ, ਅਸੀਂ ਚਲੋ ਉਹਨੂੰ ਤਾਂ ਕਹਿੰਦੇ ਨਹੀਂ, ਸੁਣਿਆ ਨਹੀਂ ਨਾ ਪੜ੍ਹਿਆ, ਬਈ ਇਹਨੇ ਤਾਂ ਹੱਦਾਂ ਬੰਨੇ ਹੀ ਟੱਪ ਗਿਆ। ਇਹੋ ਜਿਹੇ ਤਾਂ ਬਹੁਤ ਹੈ।
ਬਹੁਤ ਇਹੋ ਜਿਹੇ।
ਹਾਂ ਹਾਂ ਆ ਸੀ ਬੀ ਆਈ ਇੱਥੇ ਦਿੱਲੀ ਵਾਲੀ ਕਿਆ ਸੀ ਬੀ ਆਈ ਆ?
ਹਾਂ ਹਾਂ।
ਸੀ ਬੀ ਆਈ ਤੇ ਡਰਦੇ ਮੋਹਾਲੀ ਆ ਗਏ ਕੋਠੀਆਂ ਛੱਡ ਕੇ।
ਅੱਛਾ।
ਹਾਂ, ਉਹਦਾ ਮਨਜ਼ੂਰੀ ਲੈਣੀ ਪੈਂਦੀ ਹੈ ਜੇ ਆਊਗੀ ਸੀ ਬੀ ਆਈ।
ਇਸ ਹਾਂ।
ਚੰਡੀਗੜ੍ਹ ਯੂਟੀ ਹੈ, ਉੱਥੇ ਤਾਂ ਡਾਇਰੈਕਟ ਮਾਰਦੇ ਛਾਪਾ, ਡਾਇਰੈਕਟ।
ਅੱਛਾ।
ਹਾਂ, ਉੱਥੇ ਪੁੱਛਣ ਦੀ ਲੋੜ ਨਹੀਂ।
ਬਾਪੂ, ਸਾਰੀ ਜਾਣਕਾਰੀ ਕਿੱਥੇ ਤੇ ਆਈ ਜਾਂਦੀ ਤੁਹਾਨੂੰ ਹੈ?
ਮੈਂ ਯਾਰ
ਹੈਂ, ਜਮੀ ਗੂਗਲ ਵਾਲਾ ਕੰਮ ਹੈ ਤੁਹਾਡਾ।
ਹਾਂ ਹਾਂ, ਅਖਬਾਰ ਪੜ੍ਹ ਲੈਂਦੇ ਮਾੜਾ ਮੋਟਾ।
ਹੂੰ। ਅਖਬਾਰ ਹੈਂ?
ਹਾਂ, ਅਜੇ ਟੈਲੀਵਿਜ਼ਨ ਥੋੜ੍ਹੇ ਜਿਹਾ ਅੰਦਰ ਜਾ ਰਿਹਾ, ਉਹ ਤਾਂ ਨੂੰਹਾਂ ਨੂੰਹਾਂ ਪੋਤ ਨੂੰਹਾਂ ਦੇਖਦੀਆਂ, ਨਹੀਂ ਤਾਂ ਟੈਲੀਵਿਜ਼ਨ ਮੈਂ ਡੇਲੀ ਦੇਖਦਾ ਸਾਂ। ਹੁਣ ਅਖਬਾਰ ਪ੍ਰਸਾਰ ਲਈਦਾ।
ਅੱਛਾ।
ਜੇ ਤੂੰ ਮੈਨੂੰ ਇੱਕ ਪੈਸੇ ਲੈ ਜੀ, ਮੈਨੂੰ ਇੱਕ ਰੇਡੀਓ ਲਿਆ ਕੇ ਦੇ, ਛੋਟਾ ਜਿਹਾ ਜਿਹੜਾ ਇੰਨਾ ਕੁ ਹੈ।
ਰੇ ਰੇਡੀਓ ਮੈਂ ਤੁਹਾਨੂੰ ਦਊਂਗਾ ਪੱਕਾ, ਪੈਸੇ ਦੀ ਕੋਈ ਲੋੜ ਨਹੀਂ ਹੈ। ਨਹੀਂ, ਮੈਂ ਤੁਹਾਨੂੰ ਬਾਪੂ ਲੈ ਪੁੱਤਰ ਮੈਂ ਤੇਰਾ, ਐਸੀ ਕੋਈ ਗੱਲ ਨਹੀਂ।
ਨਹੀਂ, ਪੈਸੇ ਮੈਂ ਦਊਂਗਾ। ਨਹੀਂ ਨਹੀਂ ਨਹੀਂ, ਜਿੱਦਣ ਹੋਣਾ ਉਦਣ ਲੈ ਕੇ ਆਈ।
ਰੇਡੀਓ ਤੁਹਾਨੂੰ ਪੱਕਾ ਲਿਆ ਕੇ ਦਊਂਗਾ ਮੈਂ। ਪੱਕਾ।
ਹਾਂ
ਰੇਡੀਓ ਤੁਹਾਡੇ ਵਾਸਤੇ ਐਨ ਇੱਟ ਵਰਗਾ ਹੋਊਗਾ।
ਹਾਂ, ਬੜਾ ਨਾ ਹੋਵੇ।
ਪੱਕਾ। ਨਹੀਂ, ਛੋਟਾ ਐਨ ਵਧੀਆ ਟੱਲੀ ਵਰਗਾ ਲਿਆਉਂਗਾ, ਜਿਹੜਾ ਚੱਲੂਗਾ ਵਧੀਆ।
ਹਾਂ ਹਾਂ, ਫਿਰ ਮੈਂ ਖਬਰਾਂ ਸੁਣ ਹੋ ਜਾਂਦੀਆਂ।
ਪੱਕੀ ਗੱਲ, ਵਾਅਦਾ ਰਿਹਾ ਬਾਪੂ।
ਹਾਂ ਹਾਂ
ਹੈਂ, ਛੇਤੀ ਆਊਗਾ ਤੇਰੇ ਕੋਲ ਰੇਡੀਓ। ਹੈਂ, ਵਾਹ ਜੀ ਵਾਹ, ਰੇਡੀਓ ਨਾਲ ਤਾਂ ਗੱਲ ਬਣ ਜਾਣੀ ਹੈ ਨਾ।
ਹਾਂ ਹਾਂ, ਰੇਡੀਓ 'ਤੇ ਖਬਰ ਦਾ ਪਤਾ ਹੀ। ਮੈਨੂੰ ਪੜ੍ਹਨੇ ਦਾ ਨਾਵਲ, ਕਿੱਸੇ ਹੀਰ ਰਾਂਝਾ, ਸੱਸੀ ਪੁੰਨੂ, ਕੀਮਾ ਮਲਕੀ, ਮਿਰਜ਼ਾ ਸਾਹਿਬਾਂ।
ਹਾਂ। ਹੂੰ। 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 ਹੂੰ।
ਮੈਂ ਤਾਂ ਹੁਣ ਅੱਜ ਕਿਤਾਬ ਲਿਆ ਨਹੀਂ, ਮੈਂ ਸਾਈਕਲ ਦੇ ਪਿੱਛੇ ਲਿਆਉਣਾ, ਮੇਰੇ ਕੋਲ ਘਰਾ ਪਿਆ ਇੰਨਾ।
ਅੱਛਾ।
ਉਹ ਨਾਵਲਾਂ ਦਾ, ਜੱਗੀ ਕੁੱਸੇ ਦਾ, ਕਈ ਕ- ਹੁਣ ਯਾਦ ਨਹੀਂ ਆਉਂਦੇ ਨਾ।
ਪੜ੍ਹਦੇ ਰਹਿੰਦੇ ਮਤਲਬ।
ਹਾਂ, ਬਲਦੇਵ ਸਿੰਘ, ਸੜਕਨਾਮਾ।
ਅੱਛਾ।
ਹਾਂ, ਇਹ ਸਾਰੇ ਨਾਵਲ ਮੇਰੇ ਪੜ੍ਹੇ ਵੇ।
ਗੁਰੂ ਤੇਗ ਬਹਾਦਰ ਦਾ ਇੱਕ ਸਾਰੀ ਹਿਸਟਰੀ ਦਿੱਲੀ ਤੇ ਲੈ ਕੇ ਪਹਿਰਾ ਲੱਗੇ ਪਹਿਲਾਂ ਕਿਸ ਤਰ੍ਹਾਂ ਜੈਤੇ ਨੇ ਸੀਸ ਚੱਕਿਆ, ਪਹਿਰੇ ਵਾਲੇ ਪਰਾਂ ਨੂੰ ਚਲੇ ਗਏ, ਅੱਖ ਬਚਾ ਕੇ ਉਹਨੇ ਸੀਸ ਚੱਕ ਲਿਆ।
ਹੂੰ। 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 ਹੂੰ।
ਫਿਰ ਰਾਹ ਦਾ ਸਾਰੀ ਸਟੋਰੀ ਦਾ ਪਤਾ। ਫਿਰ ਆ ਕੇ ਜਿੱਥੇ ਰਾਤ ਨੂੰ ਹਰਿਆਣੇ 'ਚ ਰੱਖਿਆ ਤਾ, ਉਹ ਕਹਿੰਦਾ ਵੀ ਮੇਰੇ ਘਰ ਦਰਸ਼ਨ ਹੋ ਮੈਂ, ਚਲੋ ਉਹਨੇ ਲਿਆ ਕੇ ਰੱਖਤਾ, ਚਲੋ ਉਹਨੇ ਕਰ ਲਈ।
ਹੂੰ। ਹੂੰ।
ਫਿਰ ਉਹਨੇ ਕਿਹਾ ਵੀ ਬਨੂੜ ਤੇ ਪਾਸੇ ਨੂੰ ਲਖੀ, ਤਾਂ ਮੁਸਲਮਾਨ ਖੈਰ ਤੇ ਵੀ ਪਾਸੇ ਨੂੰ ਲਖੀ।
ਹਾਂ। ਅੱਛਾ।
ਫਿਰ ਉਹ ਇੱਥੇ ਆ ਕੇ ਉਹਨੇ ਜੈਤੇ ਨੇ ਪਾਣੀ ਪੀਤਾ, ਬੁਗਤੀ ਨਦੀ, ਮੁਦਕੀ ਨਦੀ ਹੈ, ਮੁਦਕੀ, ਹਾਂ, ਇੱਥੇ ਪਾਣੀ ਪੀਤਾ।
ਬੁੱਧ ਕੀ ਨਦੀ ਹੈ। ਹਾਂ।
ਫਿਰ ਇੱਥੇ ਨੂੰ ਲਿਖਿਆ ਉਹ ਖਿਦਰਾਬਾਦ ਨੂੰ ਸਿੱਧਾ ਅਨੰਦਪੁਰ ਗਿਆ।
ਅੱਛਾ।
ਹਾਂ,
ਇਹ ਸਭ ਪੜ੍ਹਿਆ ਤੁਸੀਂ ਹੈ?
ਇਹ ਮੈਂ ਹਿਸਟਰੀ ਸਭ ਪੜ੍ਹੀ ਵੀ।
ਹੂੰ। ਐਵੇਂ ਨਹੀਂ ਮੈਂ ਕਹਿੰਦੇ ਬਾਪੂ ਬਚਨਾ ਘੈਂਟ ਹੈ।
ਹਾਂ ਹਾਂ, ਘਰ ਦੇ ਤਾਂ ਘਰ ਦੇ ਤਾਂ ਮੈਨੂੰ ਘਰ ਦਾ ਨਾਂ ਮੇਰਾ ਝੱਲਾ ਰੱਖਿਆ ਵਾ।
ਹੈਂ? ਹੈਂ? ਮ ਅੱਛਾ।
ਹਾਂ, ਮੈਨੂੰ ਝੱਲਾ ਕਹਿੰਦੇ। ਮੈਂ ਤੁਹਾਡੇ ਵਰਗੇ ਨੂੰ ਤਾਂ ਮੈਂ ਵੇਚ ਦੇਵਾਂ, ਖੜਿਆਂ ਨੂੰ ਏ, ਖੜਿਆਂ ਨੂੰ ਏ।
ਅੱਛਾ।
ਹਾਂ, ਮੈਂ ਨਿਆਣਿਆਂ ਕਰਕੇ ਕਹਿਣਾ ਆਪਣੇ ਕਰਕੇ ਵੀ ਹੁਣ ਛੋਟੇ ਛੋਟੇ ਨਿਆਣੇ ਉਹ ਝੱਲੇ ਬਾਬੇ
ਹਾਂ। ਅੱਛਾ, ਤੁਸੀਂ ਕਿਹਾ ਵੀ ਤੁਹਾਡੇ ਵਰਗਿਆਂ ਨੂੰ ਤਾਂ ਵੇਚ ਦਵਾਂ ਖੜਿਆਂ ਨੂੰ ਇਹ।
ਖੜਿਆਂ ਨੂੰ ਏ।
ਅੱਛਾ, ਬੈਠਣ ਵੀ ਨਹੀਂ ਦਊਂ।
ਹਾਂ ਹਾਂ, ਮੈਂ ਤਾਂ ਕਿਸਮਤ ਨੇ ਮਾਰ ਲਿਆ।
ਉਹ ਬੱਲੇ ਤੇਰੇ ਬਾਪੂ।
ਮੈਂ ਮੇਰੇ ਗੱਲ ਦੇ ਪੜ੍ਹੇ ਮੈਂ ਮਾਸਟਰ ਪਟਵਾਰੀ ਲੱਗੇ ਵੇ। ਮੈਂ ਤਾਂ ਬਸ ਚਲੋ ਜਿੱਕਣਾ ਲਿਖੀ ਵੀ ਹੁੰਦੀ ਉੱਕਣੇ ਹੁੰਦੀ ਹੈ। ਮੇਰੇ ਦਾ ਦਿਮਾਗ ਬਹੁਤ।
ਨਹੀਂ, ਹੁਣ ਵੀ ਬਾਪੂ ਤੁਸੀਂ ਪੂਰੇ ਫੁੱਲ ਕਾਇਮ ਹੈ।
ਹਾਂ
ਮੈਂ ਕਹਿੰਦਾ ਵਧੀਆ ਬਹੁਤ, ਮੈਨੂੰ ਤਾਂ ਨਜ਼ਾਰਾ ਇਹਨਾਂ ਤੁਹਾਨੂੰ ਮਿਲ ਕੇ ਰੂਹ ਖਿੜ ਜਾਂਦੀ ਹੈ। ਆਹ ਜਿਹੜੇ ਦੇਖਣੇ ਵਾਲੇ ਸਾਡੇ, ਆਹ ਜਿਹੜੀ ਤੁਸੀਂ ਪਿੱਛੇ ਗੱਲ ਕਹੀ ਤੀ ਨਿਊ ਚੰਡੀਗੜ੍ਹ ਵਾਲੀ ਹਵਾ ਵਾਲੀ, ਹੈਂ, ਵੀ ਇਹ ਤਾਂ ਜਿਹੜਾ ਪੈਸਾ ਹੈ।
ਹਾਂ ਹਾਂ ਹਾਂ, ਪੈਸਾ ਹੀ ਤਾਂ ਲੱਗਦਾ। ਮੈਂ ਕਿਹਾ ਇਹ ਤਾਂ ਇਹਨਾਂ ਧਰਤੀ ਦੇ ਜਿਹੜੇ ਵੀਹ ਮੰਜ਼ਿਲਾਂ ਉੱਪਰ ਨੂੰ ਵੇਚਣੀਆਂ ਇਹਨਾਂ ਨੇ, ਤੁਸੀਂ ਤਾਂ ਵੇਚਤਾ।
ਹਾਂ ਹਾਂ
ਇਹਨਾਂ ਨੇ ਥੋੜ੍ਹਾ ਇੱਕ ਮੰਜ਼ਿਲ ਤੇ ਵੀਹ ਵੀਹ ਮੰਜ਼ਿਲਾਂ ਵੇਚਣੀਆਂ ਉੱਪਰ ਨੂੰ। ਮੈਂ ਕਿਹਾ ਤਾਂ ਹਾਂ,
ਹਾਂ, ਵੀ ਉਹਦੇ ਪੈਸੇ ਕਿੱਥੇ ਹੈ?
ਉਹਦੇ ਪੈਸੇ ਲਓ, ਹਿੱਸਾ ਰੱਖੋ ਆਪਣਾ ਵਿੱਚ ਵੇਚਣਾ ਜੇ ਜ਼ਿਮੀਂਦਾਰ ਅਰਜ ਮੈਂ।
ਅੱਛਾ, ਆਹ ਗੱਲ ਵਧੀਆ ਤੁਸੀਂ ਕਹੀ, ਅੱਗੇ ਨੂੰ ਕੀ ਕਰੋ ਗੱਲ ਜਰਾ।
ਹਾਂ,
ਕਿਆ ਕਹਿੰਦੇ, ਹਿੱਸਾ ਕਿੱਦਾਂ ਰੱਖੇ ਜੇ ਵੀ ਪੂਰੀ ਨਾ ਵੇਚੇ।
ਹਿੱਸਾ ਵੀ ਪਲਾਟ ਵੇਚਤਾ ਹੇਠਲਾ ਤੁਸੀਂ, ਆਹ ਜਗ੍ਹਾ ਵੇਚਤੀ ਮੈਂ,
ਹਾਂ। ਹੂੰ ਹੂੰ।
ਇਹ ਵਿੱਚ ਉਹਨਾਂ ਵੀਹ ਮੰਜ਼ਿਲਾਂ ਪਾਉਣੀਆਂ ਵੀ ਸਾਨੂੰ ਤਿੰਨ ਮੰਜ਼ਿਲਾਂ ਦੇ, ਦੋ ਦੇ, ਚਾਰ ਦੇ, ਹਿੱਸਾ ਚੱਲੇ।
ਹਾਂ, ਵਿੱਚ ਹਿੱਸਾ ਚੱਲੇ। ਆਏ ਹਾਏ,
ਇੱਥੇ ਜ਼ਿਮੀਂਦਾਰ ਅਰਜ ਫੇਰ ਕਾਮਯਾਬ ਹੈ।
ਆਹ ਤਾਂ ਗੱਲ ਬੜੀ ਬੜਾ ਵਧੀਆ ਤੁਸੀਂ ਹੱਲ ਦਿੱਤਾ ਵੀ ਹਿੱਸਾ ਚੱਲੇ ਵਿੱਚ, ਪਰਸੈਂਟੇਜ ਚੱਲੇ।
ਹਾਂ ਹਾਂ ਹਾਂ, ਇਹ ਚੱਲੇ, ਨਹੀਂ ਲੈਣਾ ਨਾ ਲਓ,
ਨਹੀਂ ਲੈਣਾ ਨਾ ਲਓ, ਜੇ ਲੈਣਾ ਤਾਂ ਮੇਰੇ ਇੰਨੇ ਪਰਸੈਂਟ ਚੱਲੂਗੇ, ਜਿੰਨੀਆਂ ਮਰਜ਼ੀ ਚ ਪਾ ਲਾ ਤੂੰ ਉੱਪਰ ਨੂੰ, ਹਰ ਇੱਕ 'ਚ ਤੇ ਹਿੱਸਾ ਹੋਊਗਾ।
ਚੱਲੂਗੇ। ਹਾਂ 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 ਹਾਂ, ਹਿੱਸਾ
ਆਏ ਹਾਏ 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 ਹਾਏ, ਤਾਂ ਵੇਚਿਆ ਨਾ, ਨਹੀਂ ਤਾਂ ਨਹੀਂ ਤਾਂ ਜੇਬਾਂ ਖਾਲੀ ਕਰਕੇ ਹੱਥ ਝਾੜ ਕੇ ਕਿਆ ਫਾਇਦਾ।
ਰਾਤਾਂ ਵਿੱਚ ਜਾਣ ਕੇ ਉਹ ਅੱਜ ਵੇਚ ਕੇ ਹੀ ਤਾਂ ਥੋੜ੍ਹੀ ਦਿਨ ਦੀ ਖੇਲ ਹੁੰਦੀ ਪੈਸਾ।
ਨਹੀਂ, ਤੁਸੀਂ ਹੱਥੇ ਝਾੜ ਲਏ, ਜਗ੍ਹਾ ਵੇਚਤੀ, ਤੁਹਾਡਾ ਵਿੱਚ ਹ- ਹਿੱਸਾ ਚੱਲੇ।
ਹਾਂ, ਬੇ ਜਗ੍ਹਾ ਵੇਚਤੀ, ਹਿੱਸਾ ਚੱਲੇ। ਜਦ ਤੁਸੀਂ ਵੀ ਮੰਜ਼ਿਲਾਂ ਵੇਚਣੀਆਂ ਹੈ, ਮੇਰੀਆਂ ਦੋ ਤਾਂ ਰੱਖੋ।
ਹਾਂ, ਹਾਂ, ਜਾਂ ਦੋ ਰੱਖੋ ਜਾਂ ਹਰੇਕ ਵਿੱਚ ਦਸ ਪਰਸੈਂਟ ਪੰਦਰਾਂ ਪਰਸੈਂਟ ਚੱਲੇ ਨਾਲੇ।
ਪਰ ਰੱਖੋ ਵੀਹ ਪਰਸੈਂਟ, ਪੰਦਰਾਂ ਪਰਸੈਂਟ, ਦਸ ਪਰਸੈਂਟ
ਵੀ ਜਿੰਨੀਆਂ ਬਣਾਊਂਗਾ ਵੇਚੂੰਗਾ ਵਿੱਚ ਤੇ ਪੰਦਰਾਂ ਪਰਸੈਂਟ ਮੇਰਾ ਹੈ।
ਮੇਰਾ।
ਹੈਂ, ਪਹਿਲਾਂ ਜਗ੍ਹਾ ਦੇ ਪੈਸੇ ਵੀ ਲਾਏ।
ਹਾਂ, ਸਾਰੇ ਜ਼ਿਮੀਂਦਾਰ ਅਰਜ ਮੇ ਜੇ।
ਅੜ ਜਮੇ ਜੇ ਅੜਨਾ ਚਾਹੀਦਾ ਇਸ ਗੱਲ ਪਰ।
ਹਾਂ
ਕਰਨਗੇ ਕਮੈਂਟ ਲੋਕੀ ਵੀ ਇਦਾਂ ਜ਼ਮੀਨ ਵੇਚੋ ਜੇ ਵੇਚਣੀ ਹੈ।
ਹਾਂ ਹਾਂ, ਹਿੱਸਾ ਰੱਖ ਕੇ।
ਹੈਂ, ਵਿੱਚ ਹਿੱਸਾ ਰੱਖ ਕੇ।
ਜਦ ਤੁਸੀਂ ਪੱਚੀ ਪੱਚੀ ਵੀਹ ਵੀਹ ਮੰਜ਼ਿਲਾਂ ਵੇਚਣੀਆਂ, ਦਸ ਦਸ, ਸਾਰਾ ਹਿੱਸਾ ਰੱਖ।
ਆ ਤਾਂ ਹੂੰ ਹਾਂ, ਵੀ ਸਿ- ਸਿਰੇ ਤੱਕ ਆਪਾਂ ਨੂੰ ਕੁਛ ਨਾ ਕੁਛ ਆਵੇ।
ਦਸ ਬੰਦੇ ਇੱਕ ਤਾਂ ਦੋ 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 ਆਵੇ, ਮਹੀਨੇ ਬਾਅਦ ਆਵੇ।
ਹਾਂ, ਇਨਕਮ ਬਣੇ।
ਹਾਂ, ਹਰ ਮਹੀਨੇ। ਹਾਂ, ਇਨਕਮ ਵਾਲੀ ਧਰਤੀ ਤਾਂ ਜ਼ਿਮੀਂਦਾਰ ਦੀ ਹੈ।
ਬਿਲਕੁਲ।
ਇੰਤਕਾਲ ਹੋਇਆ ਬਾਅਦ ਸਭ ਕੁਝ ਹੈ।
ਹੂੰ।